ਨਾਵੇਂ ਤੁਹਾਡਾ ਕੀ ਲੱਗਦੀ ਸੀ ਜਿਹਦੀ ਮੌਤ ਹੋਈ ਹੈ ਮੇਰੀ ਲੜਕੀ ਆ ਜੀ ਮੇਰਾ ਨਾਮ ਭਗਵਾਨ ਸਿੰਘ ਪਿੰਡ ਚਾਕੜੋਗਰੇ ਕਿਵੇਂ ਮੌਤ ਕਿਵੇਂ ਹੋਈ ਮੌਤ ਇਸ ਤਰ੍ਹਾਂ ਵੀ ਮੈਂ 8 ਵਜੇ ਵੈਸੇ ਗਿਆ ਮਾ ਕੁਦਰਤ ਵੱਲੋਂ ਤੇ ਇਹ ਮੁੰਡਾ ਗੇੜ ਦੇ ਮੈਨੂੰ ਵੇਖ ਕੇ ਭੱਜ ਗਿਆ ਮੇਜਾ ਸਿਕ ਟੱਕੜੋ ਕਰਾਦਾ ਹੂੰ ਤੇ ਮੋਟਰਸਾਈਕਲ ਹਟ ਗਿਆ ਜਦੋਂ ਮੈਂ ਜਾ ਕੇ ਆਪਣੇ ਆਪ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕੁੜੀ ਦੇ ਫਾ ਲਿਆ ਮੈਂ ਵੈਸੇ ਤੌਰ 'ਤੇ ਮੋਟਰਸਾਈਕਲ ਲਾਇਆ ਹੋਂਸੇ ਨਾਲ ਲਾ ਕੇ ਵੇਖਿਆ ਤੇ ਕੁੜੀ ਲੰਮੀ ਸੀ ਉਸ ਟਾਈਮ ਫੇ ਮੇਰੇ ਕੋਲ ਨਹੀਂ ਜਾ ਡਾ ਚੱਲੇ ਗਈ ਫਿਰ ਇਸ ਵੀਡੀਓ ਲਾਗੇ ਆਵਾਜ਼ ਮਾਰੀ ਆ ਕਿ ਭਜੋ ਭਾਉ ਦਾ ਕੁੜੀ ਨੇ ਫਾ ਲੈ ਲਿਆ ਤੇ ਅਬ ਟੁਕੀ ਇਹਨਾਂ ਟੁਕੀ ਆ ਲਾਈ ਆ ਉਹਦਾ ਸਾਰਾ ਖਤਮ ਹੋ ਗਿਆ ਇਹ ਬੇਚਰ ਨੇ ਖੁਦ ਆਵੇ ਮੌਕੇ ਤੇ ਕੰਮ ਕੀਤਾ ਹੈ ਇਹ ਮੇਜਰ ਕੌਣ ਹੈ ਬੇਚਰ ਮੁੰਡਾ ਚੱਕ ਨੌਕਰਾਂ ਦਾ ਤੇ ਇਹਦੇ ਪਤੀ ਦਾ ਕੀ ਨਾਮ ਹੈ ਇਹਦੇ ਪਤੀ ਦਾ ਨਾਮ ਹੈਗਾ ਕਲਦੀਪ ਸਿੰਘ ਅੱਛਾ ਬਾਹਰ ਹਟ ਗਈ ਉਹ ਉਹ ਆਪਣੇ ਬਾਹਰ ਦਬਈ ਹੈ ਜੀ ਅੱਛਾ ਜੀ ਹਾਂ ਜੀ ਤੇ ਮੇਜਰ ਨੇ ਕਿਉਂ ਮਾਰਿਆ ਕੋਈ ਰੰਜਿਸ਼ ਹੀ ਪੁਰਾਣੀ ਹਾਂਜੀ ਹਾਂਜੀ ਹੈ ਜੀ ਕੀ ਰੰਜਿਸ਼ ਹੈ ਹੋ ਸਕਦਾ ਇਹਨਾਂ ਨਾਲ ਕੋਈ ਆਪਸੇ ਕੋਈ ਗੱਲਬਾਤ ਵੀ ਹੋ ਗਈ। ਅੱਛਾ ਜੀ। ਜ਼ਬਰਦਸਤੀ ਕਰਦਾ ਹੋਗਾ ਜਦੋਂ ਜ਼ਬਰਦਸਤੀ ਕੋਈ ਹੋਈ ਗੱਲ ਹੋਈ ਉਹਦੀ। ਅੱਛਾ ਜੀ। ਤੇ ਜ਼ਬਰਦਸਤੀ ਨਾਲ ਇਹਨੇ ਮਲਫਾ ਦਿੱਤਾ। ਮਲ ਇਹ ਜ਼ਬਰਦਸਤੀ ਮਾਰਿਆ ਗਿਆ। ਹਾਂਜੀ ਜ਼ਬਰਦਸਤੀ ਨਾਲ ਇਹ ਮਾਰ ਪੁੜੀ ਮਾਰਿਆ ਗਿਆ। ਪਹਿਲਾਂ ਵੀ ਕਦੀ ਤੁਹਾਡੀ ਬੇਟੀ ਨੇ ਕੋਈ ਕੰਪਲੀਟ ਕੀਤੀ ਕਦੀ ਦੱਸਿਆ ਇਸ ਬਾਰੇ? ਨਹੀਂ ਇਹਦੇ ਬਾਰ ਸਾਨੂੰ ਨਹੀਂ ਦੱਸਿਆ ਜੀ। ਹਾਂਜੀ। ਤਾਂ ਪੁਲਿਸ ਕੰਪਲੀਟ ਕੀਤੀ ਹੈ? ਹਾਂਜੀ ਕੀਤੀ ਹੈ ਜੀ। ਕੀ ਮੰਗ ਕਰਦੇ? ਹਾਂਜੀ ਆਪਾਂ ਮੰਗਿਆ ਬਸ ਮੁੰਡੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ। ਜੋ ਕਾਨੂੰਨੀ ਕਾਰਵਾਈ ਹੈ। ਹਾਂਜੀ। ਸਾਡੀ ਬੱਚੇ ਨਿਕਲੇ ਦੋ ਦੋ ਮੇਰੇ ਦੋਦੇ ਇੱਕ ਲੜਕੇ ਦੋਰੀ ਹੈ ਜੀ ਕਿੰਨੇ ਸਾਲ ਹੋਏ ਵਿਆਹ ਨੂੰ ਯਾਰੋ ਹੋ ਗਿਆ 13 14 ਸਾਲ ਇਹ ਆਈ ਨਾ ਹੋ ਗਿਆ ਤੇ ਜਿਹੜਾ ਤੁਹਾਡਾ ਜਵਾਈ ਹੈ ਕਿੰਨੇ ਸਾਲ ਹੋ ਗਏ ਉਹਨੂੰ ਬਾਹਰ ਉਹਨੂੰ ਪਹਿਲਾਂ 5 ਸਾਲ ਅੱਗੇ ਲਾ ਗਿਆ ਸੀ 5 ਸਾਲਾਂ ਨੂੰ ਮੁੜ ਕੇ ਆਪਣਾ ਸਾਥ ਸਹਪਾ ਬਣਾ ਗਿਆ ਫਿਰ ਮੁੜ ਕੇ ਹੁਣ ਚਲਾ ਗਿਆ 1.5 2 1.5 ਮਹੀਨਾ ਹੋ ਗਿਆ ਜਿਹੜਾ ਸੀ ਮੇਜਰ ਸਿੰਘ ਦਾ ਸਰੇ ਦਾ ਪਿੰਡ ਜਿਹੜਾ ਉਹਦਾ ਪਿੰਡ ਚੱਕ ਡੋਕਰ ਹੈ ਜੀ ਤੇ ਤੁਹਾਡੀ ਬੇਟੀ ਦਾ ਪਿੰਡ ਜਿਹੜਾ ਹੈ ਉਹ ਵੀ ਚੱਕ ਡੋਗਰਾਂ ਸਾਡਾ ਚੱਕ ਡੋਗਰ ਮਤਲਬ ਸਾਡਾ ਚੱਕ ਡੋਗਰ ਵੱਡਾ ਜੀ ਅਸਲ ਤੇ ਤੇਰੇ ਆਪਾਂ ਲੜਕੀ ਵੈਜੀ ਤੇਰੇ ਅਸਲ ਹਾਂਜੀ ਤੇਰੇ ਕੀ ਮੰਗ ਕਰਦੇ ਆਪਾਂ ਮੰਗਿਆ ਕਰਦਾ ਵੀ ਜੋ ਕਾਨੂੰਨੀ ਕਾਰਵਾਈ ਉੱਤੇ ਮੰਨ ਲੋ ਕਾਰਵਾਈ ਕੀਤੀ ਜਾਵੇ ਵੀ ਤੁਹਾਡਾ ਕਿਹੜਾ ਪਿੰਡ ਮੇਰਾ ਪਿੰਨ ਭਾਈ ਤੇੜਾ ਰਾਜਪੂਤਾਂ ਬੱਗਾ ਸਿੰਘ ਮੇਰਾ ਨਾਮ ਹੈ ਲੜਕੀ ਹੀ ਲੱਗਦੀ ਸੀ ਤੁਹਾਡੀ ਲੜਕੀ ਸਾਡੀ ਭਾਬੀ ਲੱਗਦੀ ਕੀ ਗੱਲਬਾਤ ਹੈ ਸਾਰੀ ਗੱਲਬਾਤ ਇਹ ਤਾਂ ਕੋਈ ਨਜਾਇਜ਼ ਸੰਬੰਧ ਚੱਲਦੇ ਹਨ ਉਹ ਮੁੰਡੇ ਦੇ ਤੇ ਉਹ ਜ਼ਬਰਦਸਤੀ ਕਰਦਾ ਸੀ ਇਹਦੇ ਨਾਲ ਹਮ ਤੇ ਉਹਨੇ ਕਿਤੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਿ ਮੇਰੇ ਘਰੇ ਨਾ ਆਇਆ ਘਰ ਮੇਰੇ ਦੂਰ ਜੇਠ ਨੇ ਤੇ ਉਹਦੇ ਨਹੀਂ ਫਿਰ ਉਹਨੇ ਕੋਈ ਗੱਲ ਕੀਤੀ ਤੇ ਉਹਨੂੰ ਫਾੜ ਦੇ ਕੇ ਤੇ ਮਾਰ ਕੇ ਚਲਾ ਗਿਆ ਕਿੰਨੇ ਤੋਂ ਸਮੇਂ ਕਿੰਨੇ ਤੋਂ ਸਮੇਂ ਤੋਂ ਨਜਾਇਜ਼ ਸਬੰਧ ਚੱਲ ਰਹੇ ਸੀ ਇਹ ਭਾਜੀ ਕੋਈ ਮੇਰੇ ਸਾਹਮਣੇ ਜਿੱਦੋਂ ਸਾਡਾ ਮੁੰਡਿਆ ਬਾਹਰ ਗਿਆ ਨਾ ਪਹਿਲੀ ਵਾਰੀ ਇਹਦਾ ਉਹਦੋਂ ਦਾ ਕੁਝ 6 ਮਹੀਨੇ ਸਾਲ ਹੋ ਗਿਆ ਜਦੋਂ ਚੱਲਦੇ ਹੁੰਦੇ ਹਮ ਤਾਂ ਅੱਜ ਤੁਸੀਂ ਕੀ ਦੇਖਿਆ ਅੱਜ ਅਸੀਂ ਇਹ ਦੇਖਿਆ ਵੀ ਜਦੋਂ ਇਹ ਲੜਕੀ ਦੇ ਪਿਤਾ ਜੀ ਆਏ ਨੇ ਆਪਾਂ ਆਪਣੇ ਘਰ ਦੇ ਬੂਰੇ ਖੜੇ ਆ ਇਹਨਾਂ ਨੇ ਆਏ ਨੇ ਤੇ ਇਹ ਅੰਦਰ ਵੜਨ ਲੱਗੇ ਤੇ ਅੰਦਰੋਂ ਉਹ ਨਿਕਲ ਗਿਆ ਦੇਖਿਆ ਉਹ ਅੰਦਰੋਂ ਭੱਜ ਗਿਆ ਗੇਟ ਤੋਂ ਗੇਟ ਖੋਲ ਕੇ ਤੇ ਗਾੜੀ ਅਗਲੇ ਪਾਸੇ ਅਹੀਂ ਖੜੇ ਰਹੀ ਵੀ ਭੱਜਦਾ ਵੀ ਦੇਖਿਆ ਵੀ ਮੇਰੇ ਉੱਥੋਂ ਨਿਕਲ ਕੇ ਚੁ ਗਿਆ ਫਿਰ ਇਹਨਾਂ ਰੌਲਾ ਪਾਇਆ ਅਹੀਂ ਭੱਜ ਕੇ ਆਣ ਕੇ ਤੇ ਫਿਰ ਉਹਦੇ ਸਰਦਾਰ ਸਾਹਿਬ ਵੱਢ ਕੇ ਤੇ ਫਿਰ ਇਹਨੂੰ ਲਾਇਆ ਮੌਕੇ ਤੇ ਮੌਤ ਹੋ ਚੁੱਕੀ ਸੀ ਹਾਂਜੀ ਹਾਂਜੀ ਮੌਕੇ ਤੇ ਕੀ ਮੰਗ ਕਰਦੇ ਹੁੰਦੇ ਮੰਗ ਭਾਜ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੇ ਜਿੱਦਾਂ ਸਾਡਾ ਘਰ ਬਰਬਾਦ ਹੋਏ ਉਹ ਵੀ ਬਰਬਾਦ ਹੋਵੇ। ਹੂੰ। ਪੁਲਿਸ ਕੰਪਲੀਟ ਕੀਤੀ ਆ ਓਕੇ ਪਹੁੰਚੀ ਬੋਲੀ। ਹਾਂਜੀ। ਇਹਦਾ ਲੜਕੀ ਜਿਹੜੀ ਆ ਚੱਕ ਡੋਗਣ ਵਾਲੀ ਆ ਨਾ ਇਹਦਾ ਜਿਹੜੀ ਇਹਦਾ ਨਾਂ ਬਾਵੀ ਕੌਰ ਆ। ਬਾਵੀ ਕੌਰ ਆ ਡਾਕਟਰ ਆ ਭਗਵਾਨ ਸਿੰਘ। ਤੇ ਇਹਨਾਂ ਦਾ ਵੈਸੇ ਪਿੰਟ ਹੈਗਾ ਵਾ ਚੱਕ ਡੋਗਰਾਂ। ਤੇ ਇਹ ਵਿਆਹੀ ਆ ਅੱਤੇ ਤੇ ਤਾਂ ਫਿਲਕੀ ਕੀ ਆ ਤੇ ਲੜਕੀ ਦੇ ਕੋਲ ਕਬੀਰ ਸਿੰਘ ਨਾਂ ਦੇ ਲੜਕੇ ਨਾਲ ਜੀ ਸ਼ਾਦੀ ਹੋਈ ਆ। ਇੰਦਾ ਨਿਕਾੜ ਬਣਾ ਨਾ ਵਿਦੇਸ਼ ਟੁਈ ਇਹਦਾ ਪਿਛਲੇ 2 ਮਹੀਨਿਆਂ ਤੋਂ ਗਿਆ ਵਾ ਇਹਦੇ ਔਨਲਾਈਨ ਹੀ ਆਪਣੀ ਮਤਲਬ ਫੇਕੇ ਘਾਲੀ ਆਹ ਲੈ ਲਿਆ ਵਾ ਕਮੇਦੇ ਦੇ ਵਿੱਚ ਇਹ ਇਹਦੇ ਨਾਲ ਇੱਕ ਮੀਰ ਸਿੰਘ ਸਾਨੋਵ ਕਨੈਲ ਸਿੰਘ ਵਾਸੀ ਚੱਕ ਲੋਗੋ ਦਾ ਮੁੰਡਾ ਸੀ ਇਹਨਾਂ ਦੇ ਪੇਕੇ ਬਰਵਾਦਾ ਉਹ ਦਿਨ ਆਇ ਦੀ ਮਤਲਬ ਕੀ ਲਵ ਰਿਲੇਸ਼ਨ ਨਾਲੋ ਸਿੱਗੇ ਉਹਦੇ ਤਰ੍ਹਾਂ ਨਹੀਂ ਇਹ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਤੇ ਭਗਵਾਨ ਸਿੰਘ ਕਹਿੰਦਾ ਵੀ ਅੱਜ ਮੈਂ ਸਵੇਰੇ ਜਦੋਂ ਇਹਨਾਂ ਦੇ ਆਪਣੀ ਘਰ ਪਤਾ ਲੈਣ ਲਈ ਹੁੰਨਾ ਅੱਗੇ ਭਗਵਾਨ ਸਿੰਘ ਕੋਲ ਹੈਗੇ ਨੀ ਭਗਵਾਨ ਸਿੰਘ ਜਿਹਦੇ ਆ ਇਹਨਾਂ ਦੇ ਮਾਕ ਲੀ ਫਾਦਰ ਆ ਲੜਕੀ ਦੇ ਫਾਦਰ ਆ ਲੜਕੀ ਦੇ ਫਾਦਰ ਆ ਜਿਹਨੂੰ ਆਪਣੇ ਆਏ ਆ ਘਰ ਤੇ ਇਹਨਾਂ ਨੇ ਅੱਗੇ ਦੇਖਿਆ ਵਾ ਵੀ ਇੱਕ ਬੰਦਾ ਨਾ ਗੇਟ ਚੋਂ ਜਿਹਨੂੰ ਗੇਟ ਫੜਕਾਇਆ ਵਾ ਸਵੇਰੇ 8:00 ਜੀ ਉਹ ਤੱਕਾ ਮਾਰ ਕੇ ਪੱਟ ਗਿਆ ਇਹਨਾਂ ਨੂੰ ਮੋਟਰਸਾਈਕਲ ਵੀ ਉੱਥੇ ਰਹਿ ਗਿਆ ਜਦੋਂ ਉਹ ਨੇ ਅੰਦਰ ਜਾ ਕੇ ਵੇਖਿਆ ਵਾ ਤੇ ਉਹਦੀ ਜਿਹੜੀ ਲੜਕੀ ਆ ਬਾਗੀ ਤੌਰ ਉਨੇ ਪੱਖੇ ਦੀ ਛੱਤ ਦੇ ਨਾਲ ਨਾ ਮਤਲਬ ਇੱਕ ਰਸੀ ਹੀ ਰਸੀ ਦੇ ਨਾਲ ਇੱਕ ਥੱਲੇ ਕਪੜਾ ਪਾ ਕੇ ਨਾ ਚੁੰਨੀ ਉਹਦੇ ਨਾਲ ਫਾ ਲਿਆ ਹੋਇਆ ਉਹਨਾਂ ਨੂੰ ਉਤਾਰ ਕੇ ਵੇਖਿਆ ਤੁਹਾਡੀ ਡੈਥ ਹੋ ਗਈ ਹੁਣ ਉਹਨਾਂ ਨੇ ਮੇਜਰ ਸਿੰਘ ਸਨਮ ਕਨੈਲ ਸਿੰਘ ਵਾਸੀ ਚੱਕ ਦੂਗਰਾਂ ਦੇ ਖਿਲਾਫ ਨਾ 306 ਆਈਪੀਸੀ ਦਾ ਮਕਦਮਾ ਦਰਜ ਕਰਾਇਆ ਵਾ ਇਹ ਮਕਦਮਾ ਨੰਬਰ ਜਿਹੜਾ ਵਾ ਇਹ ਹੈਗਾ ਮਕਦਮਾ ਨੰਬਰ 183 ਆਈਡੀ ਡੇਟ ਦਾ ਮਿਤੀ 24 9 24 306 34 506 ਆਈਪੀਸੀ ਪਾਨੇ ਜਰਮਾ ਚ ਹੁਣ ਦੇ ਜਰਮਾ ਦੇ ਵਿੱਚ ਹੈਗਾ ਵਾ 108 ਕਿੰਨ ਬ੍ਰੈਕਟ ਚ 5352 ਬ੍ਰੈਕਟ ਚ 3 ਬੀ ਐਨ ਐਸ ਪੀ ਐਸ ਜਨਾਲੇ ਦਰਜ ਹੋਇਆ ਬਾਕੀ ਦੋਸ਼ੀ ਦੀ ਪਾਲ ਜਾਰੀ ਹੈ ਜਲਦੀ ਜਲਦੀ ਦਸ਼ਮੇ ਬ੍ਰੇਕ ਕਾਰ ਕੇ ਲਾ ਜੇ